ਪਹਿਲਾਂ ਇਹਨਾਂ 'ਚ ਪੰਦਰਾਂ ਪਲੱਸ ਪੰਦਰਾਂ ਦਾ ਗੇਅਰ ਦਾ ਕੰਬੀਨੇਸ਼ਨ ਬਣਦਾ ਸੀ।
ਹੁਣ ਬਣ ਗਿਆ ਜੀ ਇਹਦੇ ਚ ਵੀਹ ਪਲੱਸ ਵੀਹ ਦਾ ਜੀ। ਪੀ ਐਸ ਮੁੱਲ ਲਾ ਰਿਹਾ ਇਹਨਾਂ ਦਾ ਹੁਣ ਪੰਜਾਹ ਪਾਵਰ ਦਾ।
ਹਾਂਜੀ, ਪੰਜਾਹ ਪਾਵਰ ਦਾ।
ਇਹਦੇ ਵਾਲਾ ਟਰਬੋ ਚਾਰਜ ਉਹਦੇ ਵਿੱਚ ਲੱਗ ਜਾਂਦਾ ਇਹਦਾ।
ਇਹਦਾ ਜਗਾੜਬਾਜੀ ਨਹੀਂ ਹੋਊ?
ਨਹੀਂ, ਕੋਈ ਜੁਗਾੜਬਾਜੀ ਨਹੀਂ।
ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਆਪਾਂ ਪਹੁੰਚੇ ਸੀ ਐਚਐਸ tractor ਮਾਨਸਾ mahindra ਦੀ ਡੀਲਰਸ਼ਿਪ ਤੇ, ਤੇ ਇੱਥੇ ਪਹੁੰਚੇ ਤਾਂ ਆਪਾਂ ਨੂੰ ਬਾਈ ਮਿਲੇ, ਇਹਨਾਂ ਨੇ mahindra ਦਾ ਸੱਤ ਸੌ ਪਚਵੰਜਾ tractor ਲਿਆ ਸੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਇਹਨੂੰ ਪੁੱਛਦੇ ਇਹਨਾਂ ਨੂੰ ਇਹੀ tractor ਕਿਉਂ ਪਸੰਦ ਹੈ, ਮਾਰਕੀਟ ਦੇ ਵਿੱਚ ਹੋਰ ਵੀ ਨੇ। ਤੇ ਸਾਰਿਆਂ ਤੋਂ ਪਹਿਲਾਂ ਬਾਈ ਇਹ ਦੱਸੋ, ਤੁਸੀਂ mahindra ਲੈਣ ਦੀ ਕਿਉਂ ਮਨ ਬਣਾਇਆ ਤੁਹਾਨੂੰ? ਪਹਿਲਾਂ ਹੋਰ ਕੋਈ tractor ਦੇਖੇ ਸੀ?
ਬਾਈ tractor ਦੇਖੇ ਸੀਗੇ, ਇੱਕ ਤਾਂ ਸਾਨੂੰ ਇਹਦੇ 'ਚ ਫੈਸਿਲਿਟੀਆਂ ਜ਼ਿਆਦਾ ਲੱਗੀਆਂ, ਦੂਸਰਿਆਂ ਨਾਲੋਂ ਲੁੱਕ ਵਾਈਜ਼ ਵੀ ਬਹੁਤ ਸੋਹਣਾ tractor ਹੈ।
ਹਾਂਜੀ, ਠੀਕ ਆ। ਹਾਂ
ਫਿਰ ਜਿਹੜੀ ਅੱਜ ਕੱਲ੍ਹ ਜ਼ਿਆਦਾ ਮੰਨ ਲਓ ਮੰਗ ਚੱਲ ਰਹੀ ਹੈ, ਮੰਨ ਲਓ ਜਿਵੇਂ ਪਲੇਟਫਾਰਮ ਕਹਿ ਦਈਏ ਆਪਾਂ, ਜਿਹੜੇ ਦੂਸਰੀਆਂ ਕੰਪਨੀਆਂ ਨੇ ਬਣ ਕੇ ਆਉਂਦੇ ਨੇ, ਅਗਲੇ ਨੂੰ ਦੁਬਾਰੇ ਸਾਨੂੰ ਮੰਨ ਲਓ ਉਹਦੀ ਮੋਡੀਫਿਕੇਸ਼ਨ ਕਰਾਉਣੀ ਪੈਂਦੀ ਹੈ।
ਹਾਂ ਹਾਂ, ਫਲੈਟ ਪਲੇਟਫਾਰਮ ਇਹਨਾਂ ਦਾ ਛੋਟੇ ਤੋਂ ਲੈ ਕੇ ਵੱਡੇ ਤੱਕ ਆਉਂਦਾ।
ਹਾਂ, ਇਹਨਾਂ ਦਾ ਫਲੈਟ ਹੈ, ਬਾਕੀ ਸੋਹਣਾ ਲੱਗਦਾ ਜੀ, ਜਿਹੜਾ ਚਲਾਈ ਵਾਲਾ ਉਹਨੂੰ ਵੀ ਦਿੱਕਤ ਨਹੀਂ ਹੈਗੀ। ਮੰਨ ਲਓ ਵਿਚਾਲੇ 'ਚ ਜਿਹੜਾ ਆਪਣਾ ਖੇਤੀਬਾੜੀ ਦੇ ਤੌਰ ਤੇ ਹੁਣ ਆਪਾਂ ਨੇ ਕੋਈ ਸਮਾਨ ਸੱਪਾ ਧਰਨਾ ਜਾਂ ਹੋਰ ਧਰਨਾ, ਆਪਣੇ ਜਿਹੜੇ jatt ਭਾਈਆਂ ਵਾਸਤੇ ਸੌਦਾ ਇਹ ਵਿੱਚ ਜਿਹੜਾ ਇਹਦਾ ਫਲੈਟ ਪਲੇਟਫਾਰਮ ਹੈ, ਬਹੁਤ ਵਧੀਆ ਚੀਜ਼ ਲੱਗੀ ਸਾਨੂੰ।
ਹਾਂ ਹਾਂ, ਤੇ ਇੱਕ ਬਈ ਇਹਦਾ ਨਵਾਂ ਆਪਸ਼ਨ ਆਇਆ ਹੁਣ ਕਰੀਪਰ ਗੇਅਰ ਦਾ, ਉਹ ਤੁਸੀਂ ਕਰੀਪਰ ਹੀ ਕਿਉਂ, ਕੋਈ ਇਹਦਾ ਕੀ ਫਾਇਦਾ ਲੱਗਿਆ ਤੁਹਾਨੂੰ ਇਹਦਾ?
ਕ੍ਰਿਪਰ ਗੇਅਰ ਇਹ ਬਾਈ ਜੀ, ਜਿਹੜੇ ਦੂਸਰੇ tractor ਨੇਗੇ ਉਹਨਾਂ 'ਚ ਹਾਈ ਲੋ ਮੀਡੀਅਮ ਤਿੰਨ ਗੇਅਰ ਆਉਂਦੇ ਨੇ, ਇਹਦੇ 'ਚ ਕ੍ਰਿਪਰ ਇਹਨਾਂ ਨੇ ਸਪੈਸ਼ਲ ਦੇਤਾ।
ਹਾਂ, ਆਉਂਦੇ ਆ।
ਕ੍ਰਿਪਰ ਦੇ ਵਿੱਚ ਜਿਹੜੀ ਇਦੋਂ ਵੀ ਮੰਨ ਲਓ ਇਹਨਾਂ ਨੇ ਚਾਲ ਘਟਾ ਦੀ, ਜਿਵੇਂ ਆਪਾਂ ਪਹਿਲਾਂ ਲਾ ਲਈਏ ਸੁਪਰ ਸੀਡਰ ਤੇ ਚੱਲਦੇ ਨੇ, ਜਿਹੜਾ ਉਹ ਦੂਸਰਾ tractor ਆ ਲੋਅਰ ਗੇਅਰ ਤੇ ਚੱਲਦਾ, ਪਰ ਪਿੱਛੇ ਉਹਨੇ ਉਹ ਤੋਂ ਸਫਾਈ ਨਹੀਂ ਦਿੱਤੀ ਜਾਂਦੀ।
ਹਾਂਜੀ, ਹਾਂ,
ਹੁਣ ਅਸੀਂ ਇਹਦੇ ਮਗਰ ਮੰਨ ਲਓ ਨੌ ਫੁੱਟਾ ਰੂਟਾ ਸੁਪਰ ਸੀਡਰ ਪਾ ਲਿਆ, ਜੇ ਨੌ ਫੁੱਟਾ ਸੁਪਰ ਸੀਡਰ ਪਾ ਕੇ ਤਾਂ ਇਹ ਬਹੁਤ ਵਧੀਆ ਮੰਨ ਲਓ ਇਹਦਾ ਹਾਂ ਸਪੀਡ ਘਟੂਗੀ ਤੇ ਇਹਦੀ ਸਫਾਈ ਜ਼ਿਆਦਾ ਬਣੂਗੀ।
ਠੀਕ ਹੈ। ਹਾਂ, ਪੂਰੀ ਸਪੀਡ ਘੱਟ ਜੂ ਤੇ ਸਫਾਈ ਬਹੁਤ ਆਉਂਦੀ ਸੀ।
ਜਿਹੜਾ ਮੰਨ ਲਓ ਮਲਚਿੰਗ ਹੈ ਜਿਹੜੀ ਵਧੀਆ ਪੂਰਨ ਵਧੀਆ ਐਨ ਸਹੀ ਤਰੀਕੇ ਨਾਲ ਹੋਊਗੀ, ਐ ਨਹੀਂ ਵੀ ਮੰਨ ਲਓ ਉੱਤੇ ਰੇਤਾ ਜਾਂ ਪੱਟ ਕੇ ਪਾ ਕੇ ਤੇ ਉਹ ਕੰਮ ਨਹੀਂ ਹੈਗਾ।
ਹਾਂ, ਕਿਉਂਕਿ ਜੇ ਸਪੀਡ ਹੀ ਆਪਾਂ ਨੂੰ ਸਲੋ ਚਾਹੀਦੀ ਹੁੰਦੀ ਹੈ, ਬਾਕੀ ਹਾਰਸ ਪਾਵਰ ਬਹੁਤ ਆ ਗਈ, ਪਚੱਤਰ ਹਾਰਸ ਪਾਵਰ ਦਾ tractor ਆ ਗਿਆ ਇਹ।
ਹਾਂ ਹਾਂਜੀ, ਹਾਰਸ ਪਾਵਰ ਬਹੁਤ ਆ ਗਈ, ਗੇਅਰ ਬਹੁਤ ਆ ਗਈ, ਆਪਸ਼ਨਾਂ ਬਹੁਤ ਆ ਗਈਆਂ।
ਹਾਂ, ਪੰਦਰਾਂ ਪਲੱਸ ਪੰਦਰਾਂ ਪਹਿਲਾਂ ਹੁੰਦੀ ਸੀ, ਹੁਣ ਤਾਂ ਇੱਕ ਹੋਰ ਲਾਤਾ ਇਹਨਾਂ ਨੇ।
ਹਾਂ ਹਾਂਜੀ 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 ਹਾਂਜੀ
ਤੇ ਇੱਕ ਰੇਟ ਤੁਹਾਨੂੰ ਕਿਵੇਂ ਲੱਗੇ, ਰੇਟ ਜਾਇਜ਼ ਨੇ mahindra ਦੇ?
ਰੇਟ ਠੀਕ ਨੇ ਜੀ। ਦੂਸਰੀਆਂ ਜੇ ਆਪਾਂ ਦੂਸਰੀਆਂ ਕੰਪਨੀਆਂ ਦੇ ਮੁਕਾਬਲੇ ਲਾ ਕੇ ਚੱਲੀਏ ਤਾਂ ਬਹੁਤ ਵਧੀਆ ਚੀਜ਼ ਹੈ ਜੀ, ਕਿਉਂ ਉਹਨਾਂ ਸਮਾਨ ਮੁਹੱਈਆ ਕਰਾਉਂਦੇ ਨੇ।
ਹਾਂ
ਮੰਨ ਲਓ ਵੇਟ ਬੂਟ ਵਗੈਰਾ ਹੋ ਗਿਆ, ਜਿਵੇਂ ਹਨਾ ਲਾ ਕੇ ਚੱਲੀਏ ਛਤਰੀ ਵਗੈਰਾ ਹੋ ਗਈ ਤੇ ਆਹ ਹੋ ਗਿਆ ਆਪਣੇ ਮਗਰਿਆਟ ਵਗੈਰਾ ਹੋ ਗਏ, ਬਾਕੀ ਟਾਇਰ ਟੱਪੇ ਜਿੰਨਾ ਹੈਗੇ ਨਾ ਸਿਸਟਮ ਆ ਜਿੰਨੀ ਸਾਨੂੰ ਮੰਨ ਲਓ।
ਹਾਂ, ਵੇਟ ਨਾਲ ਆਏ ਤੇ ਇੱਕ ਉਹ ਛਤਰੀ। ਠੀਕ ਆ, ਮੰਨ ਕੇ ਚਲੋ ਆਪਾਂ ਵੇਟ ਬਾਅਦ ਚ ਲਵਾਉਣੀ ਤੇ ਛਤਰੀ, ਇਹਦੀ ਯੂ ਪੈਪ ਵੀ ਬਹੁਤ ਹੈਵੀ ਹੁੰਦੀ ਹੈ, ਜਾਂ ਬਾਹਰ ਤਾਂ ਆਪਾਂ ਨੂੰ ਇਹੋ ਜਿਹੀ ਮਿਲਦੀ ਨਹੀਂ ਇਹਨਾਂ ਦੀ।
ਹਾਂਜੀ ਨਹੀਂ ਮਿਲਦੀ ਜੀ। ਬਾਕੀ ਇਹਨਾਂ ਦੇ ਸਿਸਟਮ ਜਿਹੜੀ ਨਾ ਆਪਾਂ ਦੁਬਾਰੇ ਤੁਹਾਨੂੰ ਦੱਸਿਆ ਵੀ ਜਿਹੜੀ ਇੱਕ ਤਾਂ ਕੰਪਨੀ ਦੀ ਹੋਊਗੀ ਚੀਜ਼ ਬਣਾਈ ਹੋਈ ਹੈ ਨਾ, ਜਿਹੜੀ ਬਾਅਦ ਚ ਮੋਡੀਫਿਕੇਸ਼ਨ ਬਣਾਉਣੀ ਹੈਗੀ ਉਹ ਚੀਜ਼ ਗੱਲ ਹੀ ਨਹੀਂ ਬਣਦੀ।
ਹਾਂ
ਇਹਦੇ ਵਿੱਚ ਸਪੈਸ਼ਲ ਵਧੀਆ ਪਲੇਟਾਂ ਪਲੂਟਾਂ ਲੱਗੀਆਂ ਹੋਈਆਂ ਨੇ, ਆਪਾਂ ਬਾਅਦ ਦੇ ਵਿੱਚ ਵੀ ਜਿਵੇਂ ਹੁਣ ਵਗੈਰਾ ਲਾਉਂਦੇ ਆ ਤਾਂ ਉਹ ਸਾਰੇ ਮਗਰਿਆਟ ਵਗੈਰਾ ਹਿੱਲਣ ਲੱਗ ਜਾਂਦੇ ਨੇ, ਸਿਸਟਮ ਬਣਦਾ ਨਹੀਂ ਹੈਗਾ।
ਹਾਂ, ਠੀਕ।
ਇਹ ਸਪੈਸ਼ਲ ਬਹੁਤ ਵਧੀਆ ਚੀਜ਼, ਹਾਂ ਬਹੁਤ ਵਧੀਆ, ਹਾਂਜੀ ਹਾਂ ਪੂਰੀ ਵਧੀਆ ਚੀਜ਼ ਬਣੀ ਹੈ ਜੀ ਇਹ।
ਮੰਨ ਕੇ ਚਲੋ ਆਹ ਜਿਵੇਂ ਆਪਣੇ ਮੱਡਗਾਰਡ ਵਗੈਰਾ ਹੋ ਗਏ, ਪੂਰੇ ਫਲੈਕਸੀਬਲ ਨੇ ਨਾ। ਇਹ ਸੀ ਆਰ ਡੀ I ਦੇ ਵਿੱਚ ਆ ਬਈ?
ਇਹ ਸੀ ਆਰ ਡੀ ਡੀ I ਟੰਗਿਆ ਹੋਇਆ ਜੀ ਇਹਦੇ।
ਠੀਕ ਆ।
ਹਾਂਜੀ ਹਾਂ।
ਤੇ ਲਿਫਟ ਕਪੈਸਿਟੀ ਵਗੈਰਾ ਵੀ ਇਹਨਾਂ ਦੀ ਤਾਂ ਬਹੁਤ ਹੁੰਦੀ ਆ।
ਲਿਫਟ ਕਪੈਸਿਟੀ ਦੂਸਰੇ ਨਾਲੋਂ ਜ਼ਿਆਦਾ ਹੈ ਜੀ। ਜਿਹੜੇ ਕੋਈ ਆਮ ਇਹਦੀ ਮੰਨ ਲਓ ਉਹਦੇ ਚ ਆਉਂਦੇ ਨੇਗੇ, ਕੈਟਾਗਰੀ ਇਸੇ ਚ ਆਉਂਦੇ ਨੇ, ਤਾਂ ਉਹਨਾਂ ਨਾਲੋਂ ਵਧੀਆ ਜੀ।
ਆਪਾਂ ਹਾਂ, ਠੀਕ ਆ। ਤੇ ਆਪਾਂ ਇਧਰੋਂ ਵੀ ਆਪਾਂ ਗੱਲ ਕਰਦੇ ਹਾਂ ਕਿ ਟੂਲ ਵਗੈਰਾ ਆਪਾਂ ਨੂੰ ਬਹੁਤ ਮਿਲ ਜਾਂਦੇ ਨੇ, ਪੀਟੀਓ ਮਿਲ ਜਾਂਦੀ ਨੇ, ਡਬਲ ਡਿਸਟ੍ਰੀਬਿਊਟਰ ਮਿਲ ਜਾਂਦਾ ਗਾ, ਪੂਰਾ ਹੈਵੀ ਐਕਸਲ ਮਿਲਦਾ ਗਾ। ਤੇ ਇੱਕ ਵਾਰੀ ਆਪਾਂ ਇਹਨਾਂ ਨਾਲ ਹੋਰ ਵੀ ਗੱਲਬਾਤ ਕਰਦੇ ਹਾਂ ਜੀ।
ਉਨੱਤੀ ਕੁਇੰਟਲ ਦੀ ਲਿਫਟ ਕਪੈਸਿਟੀ ਹੈ ਬਾਈ, ਉਨੱਤੀ ਕੁਇੰਟਲ ਦੀ।
ਕਿੰਨੀ ਦੀ? ਉਨੱਤੀ ਕੁਇੰਟਲ ਦੀ। ਇੰਨਾ ਤਾਂ ਕੋਈ ਸੰਦ ਆਉਂਦੀ ਨਹੀਂ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ ਹਾਂਜੀ, ਉਨੱਤੀ ਕੁਇੰਟਲ ਦੀ ਲਿਫਟ ਕਪੈਸਿਟੀ ਹੈ ਜੀ। ਬਾਕੀ ਇਹਨਾਂ ਦੇ ਹੋਰ ਸਿਸਟਮ ਆ ਗਏ, ਜਿਵੇਂ ਆਪਾਂ ਪੀਟੀਓ ਦਾ ਐਕਸਟਰਾ ਆ ਗਿਆ ਜੀ, ਇਹ ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਈ ਵਾਲਾ ਆ ਗਿਆ ਜੀ।
ਅੱਛਾ, ਇਹ ਉਰੋਂ ਲੱਗਦਾ।
ਕਈ ਵਾਰੀ ਹਾਂਜੀ ਹਾਂ, ਓਵਰ ਲੱਗਦਾ ਆਪਾਂ ਨੂੰ ਕਈ ਵਾਰੀ। ਮੰਗ ਲਓ ਮਗਰ ਆਪਾਂ ਨੂੰ ਚੱਕਰ ਜ਼ਿਆਦਾ ਚਾਹੀਦੇ ਨੇ ਤੇ ਅੱਗਿਓਂ ਘਟਾ ਦਈਏ ਆਪਾਂ ਮਗਰਲੇ ਪਾਸੇ, ਉਨੇ ਚੱਕਰ ਪੂਰੇ ਕਰੀ ਜਾਊ ਲੋ ਸਪੀਡ ਦੇ ਵੀ।
ਹਾਂ,
ਆਮ tractor ਮੰਨ ਲਓ ਜਾ ਕੇ ਪੰਦਰਾਂ ਸੋਲਾਂ ਸੌ ਤੇ ਜਾ ਕੇ ਜਾ ਕੇ ਪੰਜ ਸੌ ਚਾਲੀ ਚੱਕਰ ਪੂਰੇ ਕਰਦਾ।
ਠੀਕ ਆ। ਹਾਂ ਹਾਂ,
ਆਪਣੇ ਮਗਰਲੇ ਪਾਸੇ ਆਪਾਂ ਨੂੰ ਜ਼ਿਆਦਾ ਜ਼ੋਰ ਵਾਲਾ ਕੰਮ ਨਹੀਂ ਹੈਗਾ, ਤਾਂ ਇੱਥੇ ਆਪਾਂ ਨੂੰ ਪੰਜ ਸੌ ਚਾਲੀ ਈ ਲੱਗ ਕੇ ਜਿਹੜਾ ਉਹ ਮੰਨ ਲਓ ਜ਼ਿਆਦਾ ਚੱਕਰ ਆਪਣੇ ਉੱਥੇ ਘੱਟ ਰੇਸ ਤੇ ਪੂਰੇ, ਮੰਨ ਲਓ ਬਾਰਾਂ ਸੌ ਚੱਕਰ ਤੇ ਪੂਰੇ ਕਰਦਾ ਕਰ ਦੂਗਾ।
ਠੀਕ ਹੈ, ਠੀਕ ਆ।
ਹਾਂਜੀ ਹਾਂ
ਤੇ ਤੁਹਾਨੂੰ ਇੱਕ ਐਂ ਦੱਸੋ, ਤੁਸੀਂ ਮਾਨਸਾ ਤੋਂ tractor ਲਿਆ ਇਹ ਐਚ ਐਸ tractor ਤੋਂ, ਇਹਨਾਂ ਦੀ ਡੀਲ ਕਿਵੇਂ ਲੱਗੀ ਤੁਹਾਨੂੰ?
ਹਾਂਜੀ। ਨਹੀਂ, ਬਹੁਤ ਵਧੀਆ ਬੰਦੇ ਨੇ ਜੀ, ਵਧੀਆ ਬੰਦੇ ਨੇ ਵਿਚਾਰੇ। ਆਪਣੇ ਨਾਲ ਜਿਵੇਂ ਗੱਲਬਾਤ ਹੋਈ ਸੀ, ਜਿਵੇਂ ਟਾਇਰਾਂ ਟੂਰਾਂ ਦੀ ਗੱਲ ਹੋਈ ਸੀ, ਆਪਾਂ ਨੂੰ ਸਾਰਾ ਕੁਝ ਉਵੇਂ ਦੱਸਿਆ ਇਹਨਾਂ ਨੇ।
ਹਾਂ, ਮਤਲਬ ਆਪਦੀ ਗੱਲ ਤੇ ਖਰੇ ਉਤਰੇ ਨੇ ਇਹ।
ਉਤਰੇ ਨੇ ਜੀ, ਉਤਰੇ ਨੇ ਜੀ, ਕੋਈ ਸ਼ੱਕ ਨਹੀਂ।
ਚਲੋ ਆਪਾਂ ਬਾਈ ਨਾਲ ਵੀ, ਸੰਦੀਪ ਨਾਲ ਵੀ ਗੱਲ ਕਰਾਉਣੇ ਆ।
ਹਾਂਜੀ ਹਾਂਜੀ, ਠੀਕ ਠਾਕ।
ਤੇ ਆਪਾਂ ਤਾਂ ਬਾਈ ਕੋਲੇ ਆਉਂਦੇ ਜਾਂਦੀ ਰਹਿੰਦੇ, ਆਪਣੇ ਕੋਲ ਵੀ ਬਾਈ ਤੋਂ ਗਿਆ ਹੋਇਆ tractor ਦੋ ਤਿੰਨ ਬਾਈ ਤੋਂ ਵਾਗੇ। ਤੇ ਬਾਈ ਤੁਸੀਂ tractor ਬਾਰੇ ਐਂ ਦੱਸੋ ਤੁਸੀਂ ਯਾਰ ਕਿ ਇੱਕ ਤਾਂ ਇਹ ਪਹਿਲਾਂ tractor ਰੰਗ ਬਹੁਤ ਸੋਹਣਾ tractor ਦਾ, ਤੇ mahindra ਜਿਹੜੀ ਹੈਗੀ ਆਪਾਂ ਨੂੰ ਸਿਰਾ ਲਾ ਰਹੀ ਹੈ ਹਰੇਕ ਕੰਮ 'ਚ। ਤੁਹਾਡਾ ਕੀ ਕਹਿਣਾ, ਮੰਨ ਕੇ ਚਲੋ ਉਹ mahindra ਬਾਰੇ ਕਿਉਂ ਆਪਾਂ tractor ਲਈਏ mahindra ਦੇ?
mahindra ਦਾ ਮੇਨ ਕਾਰਨ ਨਾ ਜੀ, mahindra ਦੇ ਲੈਣ ਦਾ ਕਾਰਨ ਤਾਂ ਇਹ ਹੈ, ਜਿਹੜਾ ਜਿਹੜੀਆਂ ਕਸਟਮਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਫੀਚਰਾਂ ਦੀ ਲੋੜ ਹੈ, ਉਹ ਉਹਦੇ ਵਿੱਚ ਹੈਗੇ ਨੇ, ਐਡਵਾਂਸ 'ਚ ਦੇ ਰਹੇ ਨੇ।
ਹਾਂ, ਅੱਛਾ, ਐਡਵਾਂਸ 'ਚ ਦੇ ਰਹੀ ਹੈਗੀ।
ਜਿਹੜੀਆਂ ਦੂਜੀਆਂ ਕੰਪਨੀਆਂ ਸੋਚ ਵੀ ਨਹੀਂ ਸਕਦੀਆਂ, ਜਿਵੇਂ ਕਲੀਪਰ ਗੇਅਰ ਹੈ ਜੀ, ਪੁਆਇੰਟ ਚਾਲੀ ਤੋਂ ਇਹਦੀ ਸਪੀਡ ਸਟਾਰਟ ਆ।
ਹਾਂ
ਕਲੀਪਰ ਗੇਅਰ ਹੈ ਜੀ, ਪੁਆਇੰਟ ਚਾਲੀ ਤੋਂ ਇਹਦੀ ਸਪੀਡ ਸਟਾਰਟ ਆ, ਪੁਆਇੰਟ ਚਾਲੀ ਤੋਂ।
ਹਾਂ, ਠੀਕ ਹੈ, ਪੁਆਇੰਟ ਚਾਲੀ ਤੋਂ।
ਜਿਵੇਂ ਉਹ ਬਣਾਈ ਆ, ਜਿਵੇਂ ਆਪਾਂ ਨੇ ਮੰਨ ਲਓ ਕੱਲ੍ਹ ਨੂੰ ਕੋਈ ਲਾਉਣੀ ਹੈ ਜੀ ਖਾਲੀਆਂ ਕੱਟਣ ਵਾਲੀ ਮਸ਼ੀਨ, ਉਹਦੇ ਵਾਸਤੇ, ਜਾਂ ਕੋਈ ਗੰਨੇ ਦੀ ਖੇਤੀ ਉਹਦੀ ਆਪਣਾ ਕੇਲੇ ਦੀ ਖੇਤੀ ਕਰਦਾ, ਉਹਦੇ ਵਿੱਚ ਵੀ ਉਹ ਕਲੀਪਰ ਗੇਅਰ ਦੀ ਲੋੜ ਪੈਂਦੀ ਹੈ ਨਾ ਜੀ।
ਠੀਕ ਆ। ਹਾਂ ਹਾਂ ਹਾਂ। ਅੱਛਾ, ਇਹ ਤਾਂ ਕੰਮ ਬਹੁਤ ਆ, ਪਰ ਕੋਈ ਕੰਪਨੀ ਦਿੰਦੀ ਨਹੀਂ ਛੇਤੀ।
ਹਾਂ, ਤਾਂ ਹਰੇਕ ਕੰਪਨੀ ਨਹੀਂ ਦੇ ਰਹੀ ਜੀ।
ਬਾਕੀ ਯਾਰ ਮੈਨੂੰ ਉੱਤੇ ਬੈਠੇ ਤੋਂ ਪਤਾ ਲੱਗਦਾ, ਜਿਵੇਂ ਇਹਦੇ ਨਿੱਕੀਆਂ ਨਿੱਕੀਆਂ ਚੀਜ਼ਾਂ ਦੀ, ਜਿਵੇਂ ਇੱਕ ਕਿਊ ਲਿਫਟ ਦਾ ਫੀਚਰ ਦੇ ਰੱਖਿਆ ਹੈਗਾ, ਆਰਮ ਰੈਸਟ ਦੇ ਰੱਖੇ ਨੇਗੇ। ਬਾਕੀ ਇਹਨਾਂ ਦੇ ਇੰਜਣ ਦੀ ਤਾਂ ਕੋਈ ਗੱਲਬਾਤ ਹੈ ਹੀ ਨਹੀਂ ਕਿ ਕੋਈ ਦਬਾ ਦੂ ਇਹਨਾਂ ਦੇ ਇੰਜਣਾਂ ਨੂੰ mahindra ਨੂੰ।
ਨਹੀਂ, ਇੰਜਣ ਦੀ ਸਾਨੂੰ ਕੰਪਲੇਂਟ ਵੀ ਹੈ ਨਹੀਂ ਜੀ ਕੋਈ।
ਠੀਕ ਆ,
ਆਪਾਂ ਤਕਰੀਬਨ ਤਕਰੀਬਨ ਦੋ ਹਜ਼ਾਰ ਪੱਚੀ ਸੌ tractor ਵੇਚ ਚੁੱਕੇ ਹਾਂ, ਜਿਹਦੇ ਵਿੱਚੋਂ ਸਤਾਰਾਂ ਅਠਾਰਾਂ ਸੌ ਇਕੱਲਾ ਨੋਵੋ ਸੀਰੀਜ਼ ਹੈ।
ਠੀਕ ਆ। ਨੋਵੋ ਸੀਰੀਜ਼।
ਨੋਵੋ tractor ਦੀ ਅਸੀਂ ਕੀ ਕਹਿਣਾ, ਕੋਈ ਕਸਟਮਰ ਦੀ ਗਲਤੀ ਕਾਰਨ ਇੱਕ ਅੱਧਾ ਤੁੱਕਾ ਕੋਈ ਇੰਜਣ ਖੁੱਲ੍ਹ ਗਿਆ ਹੋਵੇ, ਨਹੀਂ ਅਜੇ ਤੱਕ ਸਤਾਰਾਂ ਅਠਾਰਾਂ ਸੌ tractor ਦੇ ਵਿੱਚ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਲੈ ਕੇ ਅਸੀਂ ਇੰਜਣ ਨਹੀਂ ਖੋਲ੍ਹਿਆ।
ਹਾਂਜੀ। ਅੱਛਾ।
ਸਭ ਤੋਂ ਵੱਡੀ ਸ਼ਾਨਦਾਰ ਤਾਂ ਗੱਲ ਇਹ ਹੈ, ਕੂਲਿੰਗ ਸਿਸਟਮ ਵਧੀਆ ਜੀ, ਓਵਰ ਹੀਟ ਨਹੀਂ ਹੁੰਦਾ, ਕੋਲੇ ਖੜਖੜੇ ਚੱਲਦੀ
ਤੇ ਹਾਂ, ਠੀਕ ਹੈ ਜੀ। ਤੇ ਇੱਕ ਇਹਨਾਂ ਦੇ ਦੋਨੇ ਹਿੱਸੇ ਕਰਾਰੋ ਦੀ ਆਉਂਦੇ ਆ ਨਾ, ਇਟਲੀ ਦੀ ਕੰਪਨੀ ਆ।
ਦੋਨੇ ਸੇ।
ਆਮ ਹਿੱਸੇ ਮੈਨੂੰ ਲੱਗਦਾ ਨਹੀਂ ਕੋਈ ਕਾਮਯਾਬ ਹੋਊਗਾ ਕਰਾਰੋ ਤੋਂ ਬਿਨਾਂ।
ਨਹੀਂ, ਕਰਾਰੋ ਦੇ ਵਿੱਚ ਕੀ ਆ ਨਾ, ਇਹਨਾਂ ਨੇ ਕਰਾਰੋ ਤੋਂ ਡਿਜ਼ਾਈਨ ਕਰਵਾਇਆ ਹੋਇਆ।
ਠੀਕ ਆ।
ਕਰਾਰੋ ਤੋਂ ਕੁਛ ਪੁਰਜੇ ਵਿੱਚ ਇਹਦੇ ਕਰਾਰੋ ਦੇ ਪੈਂਦੇ ਨੇ ਜੀ।
ਠੀਕ ਹੈ ਜੀ।
ਮੂਰਲਾ ਹਿੱਸਾ ਇਹਦਾ ਕਰਾਰੋ ਦਾ ਹੀ ਹੈ, ਜਿਹੜਾ ਪਿਛਲਾ ਹਿੱਸਾ ਹੈ ਉਸ ਬਰੀਕ ਪੁਰਜੇ ਜਿਹੜੇ ਕਰਾਰੋ ਤੋਂ ਪੈਂਦੇ ਨੇ।
ਅੱਛਾ, ਮੂਹਰਲਾ। ਹਾਂਜੀ।
ਬਾਕੀ ਗੇਅਰ ਕੰਪਨੀ ਨੇ ਖੁਦ ਆਪਦਾ ਡਿਜ਼ਾਈਨ ਕਰਿਆ ਹੋਇਆ ਹੈ।
ਠੀਕ ਆ।
ਕੁਛ ਸਮੇਂ ਤੋਂ ਪਹਿਲਾਂ ਇਹਨਾਂ ਨੇ ਕਰਾਰੋ ਤੋਂ ਡਿਜ਼ਾਈਨ ਕਰਵਾਇਆ ਸੀ।
ਠੀਕ ਆ, ਹੁਣ ਆਪ ਹੀ ਕਰਨ ਲੱਗ ਗਏ ਇਹ।
ਹਾਂਜੀ, ਹਾਂ
ਤੇ ਇਹ ਕਿਹੜਾ ਕਰੀਪਰ ਗੇਅਰ ਤੁਸੀਂ ਮੈਨੂੰ ਦੱਸਿਆ ਤਾਂ ਹੈਗਾ ਜੀ, ਪਹਿਲਾਂ ਇਹਨਾਂ 'ਚ ਪੰਦਰਾਂ ਪਲੱਸ ਪੰਦਰਾਂ ਦਾ ਗੇਅਰ ਦਾ ਕੰਬੀਨੇਸ਼ਨ ਬਣਦਾ ਸੀ।
ਹਾਂਜੀ। ਹੁਣ ਬਣ ਗਿਆ ਜੀ ਇਹਦੇ ਚ ਵੀਹ ਪਲੱਸ ਵੀਹ ਹੈ ਜੀ, ਹਾਂ, ਚਾਲੀ ਸਪੀਡਾਂ।
ਅੱਛਾ, ਵੀਹ ਪਲੱਸ ਵੀਹ। ਮੰਨ ਕੇ ਚੱਲੋ ਇਹ ਤਾਂ ਗੇਅਰ ਆਪਾਂ ਨੂੰ ਐਂ ਲਾ ਲਓ, ਪਹਿਲਾਂ ਹਰ ਇੱਕ ਸਪੀਡ ਮਿਲ ਜਾਂਦੀ ਹੈ ਆਪਾਂ ਨੂੰ, ਉਹੀ ਲਾ ਲਓ ਜਿਵੇਂ ਇੱਕ ਇੱਕ ਪੁਆਇੰਟ ਦੀ ਸਪੀਡ ਮਿਲੀ ਜਾਂਦੀ ਹੈਗੀ ਆਪਾਂ ਨੂੰ।
ਹਾਂ, ਦੂਸਰੀ ਗੱਲ ਇਹਦੇ 'ਚ ਇਹ ਹੈ, ਜਿਵੇਂ ਹੁਣ ਲਿਫਟ ਕਪੈਸਿਟੀ ਵਿੱਚ ਕੰਪਨੀਆਂ ਨੇ ਐਡੇ tractor ਬਣਾ ਤੇ ਜੀ, ਲਿਫਟ ਕਪੈਸਿਟੀ ਬਹੁਤ ਥੋੜ੍ਹੀ ਹੈ।
ਇਹ ਇਕੱਲੇ। ਹਾਂ ਹਾਂ, ਲੈਫਟ ਬਾਈ
ਇਹਦੇ ਵਿੱਚ ਉਨੱਤੀ ਕੁਆਂਟਲ ਛਪੰਜਾ ਕਿਲੋ ਦੀ ਲਿਫਟ ਕਪੈਸਿਟੀ ਹੈ ਤੇ ਐਡਵਾਂਸ ਚੱਲੀ ਤੀਹ ਕੁਆਂਟਲ ਮੰਨ ਕੇ ਚੱਲੋ।
ਤੇ ਐਡਵਾਂਸ ਚੱਲੀ ਜਾਂਦੇ ਆਪਾਂ ਜੀ।
ਜਿਹੜੇ ਆਪਣੇ ਪੰਜਾਹ ਪਾਵਰ ਦੇ tractor ਆ ਰਹੇ ਨੇ, ਉਹਨਾਂ ਦੇ ਵਿੱਚ ਵੀ ਸਤਾਈ ਸਾਢੇ ਸਤਾਈ ਕੁਆਂਟਲ ਦੀ ਲਿਫਟ ਕਪੈਸਿਟੀ ਦੇ।
ਠੀਕ ਆ। ਹਾਂਜੀ। ਠੀਕ ਆ।
ਹਾਂ
ਹਾਂ, ਆਪਣੇ ਕੋਲ ਜਿਵੇਂ ਨੋਵੋ ਪੰਜਾਹ ਦਾ ਹੈਗਾ, ਉਹ ਵੀ ਓਵਰ ਦੇ ਰੱਖੀ ਹੈ, ਮੈਨੂੰ ਵੀ ਲੱਗਦਾ ਉਨੀ ਕਦੇ ਜ਼ਰੂਰਤ ਪਊ, ਪਰ ਫਿਊਚਰ 'ਚ ਕੀ ਪਤਾ ਆਪਾਂ ਨੂੰ ਲੋੜ ਵੀ ਪੈ ਵੀ ਜਾਵੇ।
ਹਾਂ,
ਦਸ ਪੰਦਰਾਂ ਸਾਲ ਐਡਵਾਂਸ ਚੱਲ ਪਏ ਤਾਂ। ਤੇ ਹੁਣ
ਦੂਸ- ਦੂਸਰੀ ਗੱਲ ਇਹ ਕਹਿਣਾ ਚਾਹੁੰਦਾ ਜੀ ਆਪਾਂ ਕਸਟਮਰਾਂ ਨੂੰ, ਜੇ ਚਲੋ ਕਿਸੇ ਨੇ ਕੰਪਨੀ ਤੋਂ ਜੈਨੂਅਨ ਫਿਟਡ ਹੀ ਲੈਣਾ ਪਚੱਤਰ ਹਾਰਸ ਪਾਵਰ ਦਾ, ਤਾਂ ਇਹ ਸੱਤ ਸੌ ਬਵੰਜਾ ਬਹੁਤ ਵਧੀਆ tractor ਹੈ।
ਠੀਕ ਠੀਕ ਆ ਜੀ।
ਪਰ ਜੇ ਬੰਦਾ ਮੈਕੋ ਪੰਪ ਦੇ ਵਿੱਚ ਐਨ ਪੰਪ 'ਚ ਲੈਣਾ ਚਾਹੁੰਦਾ ਹੈ, ਤਾਂ ਜਿਹੜਾ ਪੀ ਐਸ ਮਾਡਲ ਆ ਰਿਹਾ ਇਹਨਾਂ ਦਾ ਹੁਣ ਪੰਜਾਹ ਹਾਰਸ ਪਾਵਰ ਦਾ, ਇਹਦੇ ਵਾਲਾ ਟਰਬੋ ਚਾਰਜ ਉਹਦੇ ਵਿੱਚ ਲੱਗ ਜਾਂਦਾ ਇਹਦਾ।
ਹਾਂਜੀ, ਪੰਜਾਹ ਹਾਰਸ ਪਾਵਰ ਦਾ। ਤੇ ਇਹਦਾ ਜਗਾੜਬਾਜੀ ਜੀ ਨਹੀਂ ਹੋਊ?
ਨਹੀਂ, ਕੋਈ ਜੁਗਾੜਬਾਜੀ ਨਹੀਂ, ਬਿਲਕੁਲ ਪ੍ਰੋਪਰ ਫਿਟਿੰਗ ਆਉਂਦੀ ਹੈ ਜੀ।
ਅੱਛਾ, ਇਹਦੇ ਵਾਲਾ। ਅੱਛਾ, ਜਮਾ।
ਮੈਂ ਕਹਿੰਦਾ ਵੀਹ ਮਿੰਟਾਂ ਦੇ ਵਿੱਚ ਵਿੱਚ ਆਪਾਂ ਤੁਹਾਡੇ ਮੈਨੂੰ ਲੱਗਦਾ ਘਰ ਫਿੱਟ ਕਰਕੇ ਆਏ ਸੀ ਟਰਬੋ ਚਾਰਜ।
ਹਾਂ, ਤੁਹਾਨੂੰ ਮੈਨੂੰ ਲੱਗਦਾ ਨਹੀਂ ਇਕੱਲੇ ਬੰਦੇ ਨੇ ਕੀਤੀ ਸੀ ਉਹ, ਪੰਦਰਾਂ ਵੀਹ ਮਿੰਟ ਲੱਗੇ ਮੈਂ ਨਾ ਮੈਂ ਤਾਂ।
ਹਾਂਜੀ, ਪੰਦਰਾਂ ਵੀਹ ਮਿੰਟ ਲੱਗੇ ਜੀ।
ਹਾਂ
ਜੁਗਾੜ ਬਾਜੀ ਤਾਂ ਆਪਾਂ ਤਾਂ ਕਹਿ ਦਈਏ, ਕੋਈ ਹੋਸ ਪਾਈਪ ਦੀ ਫਿਟਿੰਗ ਕਰਨੀ ਪਈ ਹੋਵੇ, ਕੋਈ ਨਟ ਬੋਲਟ ਦੀ ਫਿਟਿੰਗ ਕਰਨੀ ਪਈ ਹੋਵੇ, ਪੰਜ ਮਿੰਟਾਂ 'ਚ, ਅੱਧੇ ਘੰਟੇ 'ਚ ਫਿੱਟ ਹੋ ਗਈ।
ਹਾਂ। ਇਹ ਕਿਵੇਂ ਜਿਹੜਾ ਸਮਾਨ ਮੈਨੂੰ ਤਾਂ ਕੁਝ ਬਾਹਰੋਂ ਲਿਆਉਣਾ ਨਹੀਂ ਪਿਆ, ਕੱਲੀ ਕੱਲੀ ਚੀਜ਼ ਕੰਪਨੀ ਨੇ ਦਿੱਤੀ। ਇਹ ਇੰਜਣ ਦਾ ਮਤਲਬ ਉਹਨਾਂ ਨੂੰ ਪਤਾ ਹੁੰਦਾ?
ਹਾਂਜੀ, ਇੰਜਨ ਤਕਰੀਬਨ ਨਾ ਇਹ ਜੇ ਬਲਾਕ ਦਾ ਸਾਈਜ਼ ਕਹਿ ਲਈਏ ਜੀ ਆਪਾਂ, ਹੈੱਡ ਦਾ ਜਾਂ ਥੱਲੋਂ, ਉਹ ਤਕਰੀਬਨ ਇਹਨਾਂ ਦਾ ਸੇਮ ਹੈ, ਚਾਹੇ ਪੰਜਾਹ ਪਾਵਰ ਦਾ ਚਾਹੇ ਪਝੱਤਰ ਪਾਵਰ ਦਾ।
ਹਾਂਜੀ। ਠੀਕ ਆ। ਠੀਕ ਆ।
ਇਹਦੇ ਥੋੜ੍ਹੇ ਬਹੁਤੇ ਪਿਸਟਨਾਂ ਦਾ ਸਾਈਜ਼ ਦਾ ਫਰਕ ਹੈ।
ਹਾਂ।
ਇਹ ਇੰਜਨ ਹੈਗਾ ਜਿਵੇਂ ਕਿ ਕਹਿ ਲਈਏ ਆਪਾਂ ਅਠੱਤੀ ਸੌ ਬਾਈ ਸੀਸੀ, ਉਹ ਹੈਗਾ ਪੈਂਤੀ ਸੌ ਤੇਤੀ ਸੀਸੀ, ਇੰਨਾ ਕੀ ਡਿਫਰੈਂਸ ਹੈ।
ਠੀਕ ਆ। ਠੀਕ ਆ। ਅੱਛਾ, ਮਤਲਬ।
ਦੂਸਰੀ ਗੱਲ, ਕੰਪਨੀ ਨੇ ਟਰਬੋ ਚਾਰਜ ਸਪੈਸ਼ਲ ਬਣਾਈ ਤਾਂ ਹੈ ਜੇ ਉਹ tractor ਚੱਲੂਗਾ।
ਹਾਂਜੀ। ਹਾਂ, ਇਹ ਤਾਂ ਗੱਲ ਹੈਗੀ ਆ।
ਟਰਬੋ ਦੀ ਕਿੱਟ ਹੈ ਜਿਹੜੀ ਸਪੈਸ਼ਲ ਸਾਨੂੰ ਕਿੱਟ ਦਿੱਤੀ ਹੈ, ਹੋਰ ਤੁਹਾਨੂੰ ਸਾਰੇ ਇਕੱਲੇ ਇਕੱਲੇ ਪੁਰਜੇ ਮਿਲਣਗੇ, ਉਹ ਵੀ ਤੁਹਾਨੂੰ ਕੰਪਲੀਟ।
ਅੱਛਾ। ਹਾਂ
ਦੇਖੋ ਚਾਲੀ ਪੰਜਾਹ ਪੁਰਜੇ ਨੇ ਉਹ 'ਚ, ਪਾਈਪਾਂ ਸ਼ੈਪਾਂ ਲਾ ਕੇ ਹਾਊਸ ਪਾਈਪਾਂ ਕੰਪਨੀ ਨੇ ਉਹ ਕਿੱਟ ਦਿੱਤੀ ਹੋਈ ਤਾਂ ਹੈ ਜੀ, ਪੀ ਐਸ ਮਾਡਲ ਵਾਸਤੇ ਸਪੈਸ਼ਲ ਬਣੀ ਹੈ।
ਹਾਂ ਹਾਂ, ਬਹੁਤ ਚੀਜ਼ਾਂ ਆ ਜਾਂਦੀਆਂ। ਠੀਕ ਆ।
ਸੱਠ ਹਾਰਸ ਪਾਵਰ ਦਾ ਆਲਰੇਡੀ ਵੈਸੇ tractor ਹੈਗਾ ਉਹ ਬਿਨਾਂ ਟਰਬੋ ਤੋਂ।
ਹਾਂ ਹਾਂ, ਬਹੁਤ ਪਾਵਰ ਬਹੁਤ ਲਾਉਂਦੇ ਆ।
ਜੇ ਆਪਾਂ ਨੂੰ ਪਝੱਤਰ ਤੋਂ ਅੱਸੀ ਹਾਰਸ ਪਾਵਰ ਜਾਂ ਪਚਾਸੀ ਹਾਰਸ ਪਾਵਰ ਚ ਚਾਹੀਦੀ ਹੈ ਤਾਂ ਆਪਾਂ ਨੂੰ ਟਰਬੋ ਚਾਰਜਰ ਲਾਉਣਾ ਹੀ ਪਊ, ਕੋਈ ਪ੍ਰੋਬਲਮ ਨਹੀਂ।
ਠੀਕ ਆ, ਠੀਕ। ਆਪਣੇ ਕੋਲੇ ਫਿਰ ਆਪਸ਼ਨ ਹੈਗੀ ਆ, ਆਪਾਂ ਸੀ ਆਰ ਡੀ I ਚ ਪਝੱਤਰ ਹਾਰਸ ਪਾਵਰ ਦਾ ਲੈ ਲਓ, ਭਾਵੇਂ ਨਾਨ ਸੀ ਆਰ ਡੀ I ਲੈ ਲਓ, ਤੇ ਉਹ ਕੰਪਨੀ ਚੋਂ ਮਿਲੂ ਆਪਾਂ ਨੂੰ ਕਿੱਟ ਜੇ ਲੈਣੀ ਹੋਵੇ ਤੁਹਾਡੇ ਕੋਲੇ ਹੀ?
ਆਪਸ਼ਨ ਹੈ ਬਿਲਕੁਲ ਬਸ ਕੰਪਨੀ ਤੋਂ। ਹਾਂਜੀ ਹਾਂ, ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਉਹ ਡੱਬੇ ਦੇ ਵਿੱਚ ਪੈਕ ਪਈ ਹੈ ਜੀ।
ਠੀਕ
ਅੱਜ ਵੀ ਕਸਟਮਰ ਲੈਣ ਆਏ ਹੋਏ ਨੇ।
ਠੀਕ। ਅੱਛਾ, ਬਹੁਤ ਮਤਲਬ ਲੈਂਦੇ ਲੈਂਦੇ ਆ ਪੂਰੇ ਲੋਕ।
ਬਹੁਤ ਟਰਬੋ ਚਾਰਜਰ ਪਸੰਦ, ਬਹੁਤ ਬਹੁਤ ਵਧੀਆ ਹੈ।
ਠੀਕ ਆ।
ਅਸੀਂ ਇੱਥੇ ਤੱਕ ਵੀ ਕਹਿੰਦੇ ਆ, ਇਹ ਚਾਰ ਰੋ ਵਾਲੀ ਮਸ਼ੀਨ ਚਲਾਉਂਦਾ ਹੈ, ਜਿਵੇਂ ਆਪਾਂ ਚਾਰ ਖੁੱਡਾਂ ਵਾਲੀ ਮੱਕੀ ਵਾਲੀ ਮਸ਼ੀਨ ਕਹਿ ਦਈਏ, ਜੇ ਕਸਟਮਰ ਉਹ ਲੈ ਲੈਂਦਾ ਹੈ, ਪੰਜਾਹ ਹਾਰਸ ਪਾਵਰ ਜਿਹੜੇ ਦਾ ਕੈਟਾ ਰਿਟਰਨ ਚ ਆਉਂਦੀ ਹੈ, ਜੇ ਉਹਦੇ ਟਰਬੋ ਚਾਰਜ ਲਵਾ ਲੈਂਦਾ ਹੈ, ਤਾਂ ਸਾਡਾ ਚੈਲੰਜ ਹੈ, ਚਾਰ ਰੋ ਵਾਲੀ ਮਸ਼ੀਨ ਉਹ ਵੀ ਚਲਾਊਗਾ ਜਿਹਨੇ ਸਸਤਾ ਸਾਰਨਾ।
ਹਾਂਜੀ। ਹਾਂ। ਹਾਂਜੀ। ਹਾਂਜੀ। ਹਾਂ। ਠੀਕ ਆ। ਅੱਛਾ, ਬਰਾਬਰ। ਹਾਂ
ਇਹ ਤਕਰੀਬਨ ਤਕਰੀਬਨ ਨਾ ਚਾਰ ਲੱਖ ਦਾ ਡਿਫਰੈਂਸ ਹੈ।
ਹਾਂ।
ਜਿਵੇਂ ਉਹ ਦਸ ਦੇ ਘਰਾਂ 'ਚ ਹੈ ਜੀ, ਇਹ ਸਾਢੇ ਚੌਦਾਂ, ਸਾਢੇ ਚਾਰ ਲੱਖ ਦਾ ਡਿਫਰੈਂਸ ਹੈ।
ਠੀਕ।
ਜੇ ਕਸਟਮਰ ਚਾ ਸਾਰਨਾ ਚਾਹੁੰਦਾ ਹੈ ਤਾਂ ਅਸੀਂ ਚੈਲੰਜ ਕਰਦੇ ਹਾਂ ਵੀ ਉਹ ਵੀ ਚਲਾਊਗਾ ਫੋਰ ਰੋ ਵਾਲੀ ਮਸ਼ੀਨ, ਬਿਲਕੁਲ ਚਲਾਊਗਾ, ਆਸਾਨੀ ਨਾਲ ਚਲਾਊਗਾ।
ਠੀਕ। ਅੱਛਾ, ਚਲਾ ਦੂ। ਫੇਰ ਤਾਂ ਆਪਾਂ ਨੂੰ ਕੋਈ ਦਿੱਕਤ ਹੀ ਨਹੀਂ। ਕਈ ਨੂੰ ਇਨਲਾਈਨ ਪੰਪ ਹੀ ਪਸੰਦ ਆਉਂਦਾ ਹੁੰਦਾ ਗਾ, ਉਹਨਾਂ ਨੇ ਲੈਣੀ ਪੰਜਾਹ ਹਾਰਸ ਪਾਵਰ ਚ ਹੁੰਦਾ।
ਇਨਲਾਈਨ ਪੰਪ ਨੂੰ ਲੋਕ ਪਸੰਦ ਕਿਉਂ ਕਰ ਰਹੇ ਨੇ ਜੀ? ਮੇਨ ਕਾਰਨ ਆ ਇਹਦੇ ਵਿੱਚ ਇੱਕ ਤਾਂ ਆਪਾਂ ਛੇੜਛਾੜ ਨਹੀਂ ਕਰ ਸਕਦੇ ਬਿਲਕੁਲ ਹੀ। ਜੇ ਕਿਸੇ ਕਸਟਮਰ ਨੇ ਮੰਨ ਲਓ ਵੀ ਜਿਵੇਂ ਕੰਪਨੀ ਦੇ ਆਰ ਪੀ ਐਮ ਆਉਂਦੇ ਨੇ, ਸਲੋ ਆਰ ਪੀ ਐਮ ਸਾਢੇ ਸੱਤ ਸੌ ਆਉਂਦੇ ਨੇ, ਕੋਈ ਕਸਟਮਰ ਕਹਿੰਦੇ ਨੇ ਵੀ ਸਾਨੂੰ ਥੋੜ੍ਹਾ ਸਲੋ ਚਾਹੀਦਾ, ਉਹਨੂੰ ਆਪਾਂ ਸੱਤ ਸੌ ਕਰ ਸਕਦੇ ਹਾਂ।
ਹਾਂ, ਜਮੀ ਨਹੀਂ ਕੁਝ ਕਰ ਸਕਦੇ। ਠੀਕ ਹੈ। ਠੀਕ ਹੈ। ਅੱਛਾ,
ਜਾਂ ਆਰ ਪੀ ਐਮ ਕਸਟਮਰ ਨੂੰ ਜਿਵੇਂ ਚੌਵੀ ਸੌ ਚ ਰੇਸ ਆ ਗਈ, ਗ੍ਰਾਹਕ ਕਹਿੰਦਾ ਮੈਂ ਛੱਬੀ ਸੌ ਕਰਨੀ ਹੈ, ਉਹਨੂੰ ਆਪਾਂ ਵਧਾ ਸਕਦੇ ਹਾਂ। ਇਹਦੇ ਵਿੱਚ ਕੋਈ ਛੇੜਛਾੜ ਨਹੀਂ ਕਰ ਸਕਦੇ।
ਇੱਕ ਆਰਪੀਐਮ ਵੀ ਨਹੀਂ ਇਸ ਤੋਂ ਥੱਲੇ ਕਰ ਸਕਦੇ ਆਪਾਂ ਕਹਿੰਦੇ ਦਸ ਪੰਦਰਾਂ।
ਨਹੀਂ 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 ਹੁੰਦਾ ਜੀ।
ਠੀਕ ਆ, ਇਹ ਤਾਂ ਫਿਰ
ਇਹਨੂੰ ਤਾਂ ਸਿਰਫ ਕੰਪਿਊਟਰ ਤੇ ਹੀ ਚੈੱਕ ਹੋਣਾ ਨੇ tractor ਨੇ। ਬਹੁਤ ਵਧੀਆ ਹੈ। ਆਪਾਂ ਨੇ tractor ਸੁਖਨਾ ਜੇ ਸੀ ਆਰ ਡੀ ਚ ਕਹੀਏ ਤਾਂ ਮਾਨਸਾ ਦੇ ਵਿੱਚ ਆਪਾਂ ਢਾਈ ਸੌ ਤੋਂ plus C R D tractor ਵੇਚਤਾ।
ਠੀਕ ਥੋੜਾ ਟਾਈਮ ਹੀ ਹੋਇਆ ਵੈਸੇ ਤਾਂ ਆਇਆ ਨੂੰ ਵੀ।
ਇਹ ਸਟਾਰਟਿੰਗ ਤੇਈ ਤੋਂ ਕਰੀ ਹੈ ਜੀ ਆਪਾਂ, ਢਾਈ ਸੌ tractor ਵੇਚਦਾ ਜੀ।
ਠੀਕ ਆ,
ਛੇ ਸੌ ਪਚਵੰਜਾ ਵੀ ਆ ਰਿਹਾ, ਛੇ ਸੌ ਪੰਜ ਵੀ ਆ ਰਿਹਾ।
ਵਧੀਆ ਰਿਜ਼ਲਟ ਆ ਇਹਨਾਂ ਦਾ।
ਬਹੁਤ ਵਧੀਆ। ਢਾਈ ਸੌ tractor ਦੇ ਵਿੱਚੋਂ ਸਾਨੂੰ ਜ਼ੀਰੋ ਕੰਪਲੇਂਟ ਆ, ਕਿਉਂਕਿ ਉਸ tractor ਦਾ ਜੇ ਗ੍ਰਾਹਕ ਕਹਿੰਦੇ ਵੀ ਮਾੜਾ ਮੋਟਾ ਦਬਦਾ ਹੈ ਤਾਂ ਮੁੰਡੇ ਤੇ ਵੀ ਤੂੜੀ ਛੇੜੇ ਆਉਂਦੇ ਨੇ।
ਠੀਕ। ਹਾਂ
ਇਹਦੇ ਵਿੱਚ ਤਾਂ ਕਸਟਮਰ ਨੂੰ ਪਤਾ ਹੈ ਵੀ ਛੇੜ ਹੀ ਨਹੀਂ ਸਕਦੇ।
ਹਾਂ ਹਾਂ
ਦੂਸਰੀ ਗੱਲ, ਇਹਦੀ ਕੰਪਲੇਂਟ ਵੀ ਘੱਟ ਹੈ, ਕਿਉਂਕਿ ਹਾਇਰ ਐਚ ਪੀ 'ਚ ਚਲਾ ਗਿਆ, ਕਸਟਮਰ ਨੇ ਪਾਉਣਾ ਕੀ ਹੈ, ਅੱਠ ਨੌ ਫੁੱਟਾ ਸੁਪਰ ਸੀਡਰ ਪਾਉਣਾ ਹੈ, ਉਹਨੂੰ ਇਹ ਕੀ ਦਵਾਲ ਹੈ?
ਹਾਂ ਹਾਂ
ਜਾਂ ਪਾਉਣਾ ਰੋਟਾਵੇਟਰ ਅੱਠ ਨੌ ਫੁੱਟਾ, ਉਹਨੂੰ ਇਹ ਕੀ ਦਵਾਲ ਹੈ ਜੀ?
ਹਾਂ।
ਤੂੜੀ ਵਾਲੇ ਰੀਪਰ ਨੂੰ ਦਵਾਲ। ਬਹੁਤ ਵਧੀਆ ਪਰਫਾਰਮੈਂਸ ਹੈ ਬਿਲਕੁਲ।
ਇੰਜਨ ਬਹੁਤ ਵੱਡਾ, ਐਚ ਪੀ ਬਹੁਤ ਵੱਡੀ ਆ ਗਈ ਨਾ, ਪਝੱਤਰ ਐਚ ਪੀ।
ਜਿਵੇਂ ਐਡਾ tractor ਹੈ ਜੀ, ਥੋੜੀ ਥੋੜੀ ਵੀਡੀਓ ਥੋੜੀ ਲੰਮੀ ਬਣੀ ਜਾਂਦੀ ਹੈ।
ਕੋਈ ਨਾ ਕੋਈ ਨਹੀਂ।
ਜਿਵੇਂ ਐਡਾ tractor ਹੈ, ਤੂੜੀ ਵਾਲੇ ਰੀਪਰ ਤੇ ਤਿੰਨ ਤੋਂ ਸਵਾ ਤਿੰਨ ਲੀਟਰ ਦਾ ਟਰਾਲੀ ਭਰ।
ਹਾਂ, ਇਹ ਪਝੱਤਰ ਪਾਵਰ ਵਾਲਾ।
ਹਾਂਜੀ, ਸੀ ਆਰ ਡੀ tractor ਨੂੰ ਨਾ ਸੁਣਨ ਚ ਆਉਂਦਾ ਹੈ ਵੀ ਡੀਜ਼ਲ ਖਪਤ ਬਹੁਤ ਜ਼ਿਆਦਾ ਵੱਧ ਗਈ।
ਹਾਂਜੀ। ਹਾਂ, ਜ਼ਿਆਦਾ ਹੈਗੀ।
ਅੱਜ ਵੀ ਅਸੀਂ ਕਿਸੇ ਕੰਪਨੀ ਦਾ tractor ਸੀ ਆਰ ਡੀ ਕੱਟਿਆ ਵਿੱਚ।
ਅੱਛਾ, ਠੀਕ ਆ।
ਹਾਂਜੀ, ਕਿਸੇ ਕੰਪਨੀ ਦਾ ਸੀ ਆਰ ਡੀ tractor ਵਿੱਚ ਕੱਟਿਆ ਤੇ ਉਹ ਵੀ ਉਦੋਂ ਪਰੇਸ਼ਾਨ ਸੀਗਾ, ਪਰ ਆਪਣੇ tractor ਦਾ ਰਿਵਿਊ ਦੇਖ ਕੇ ਹੀ ਉਹ ਕਸਟਮਰ ਨੇ ਲਿਆ ਜੀ।
ਹਾਂ, ਅੱਛਾ, ਮਤਲਬ ਲੈਤਾ ਸੀ ਆਰ ਡੀ I ਆ, ਮੰਨ ਕੇ ਸੰਤੁਸ਼ਟ ਆਏ ਚ।
ਲੈਤਾ ਸੀ ਆਰ ਡੀ ਹੈ, ਉਹਨੂੰ ਜ਼ਰੂਰਤ ਸੀ ਹਾਇਰ ਐਚ ਪੀ ਦੀ, ਉਹਨੇ ਉਹ ਕੰਮ ਨਹੀਂ ਦਿੱਤਾ ਜੀ।
ਠੀਕ ਆ। ਅੱਛਾ, ਕਿਉਂਕਿ
ਕਾਰਨ ਜੇ ਸਹੀ ਮਾਇਨੇ 'ਚ ਗੱਲ ਕਰੀਏ ਤਾਂ mahindra ਕੋਲ ਜਿਹੜੀ ਟੈਕਨੋਲੋਜੀ ਹੈ ਸੀ ਆਰ ਡੀ ਦੀ, ਸਕਾਰਪੀਓ ਗੱਡੀ ਦੋ ਹਜ਼ਾਰ ਤਿੰਨ ਚ ਆ ਗਈ ਸੀ।
ਹਾਂ ਹਾਂ
ਉਹਨਾਂ ਨੇ ਸੁਧਾਰ ਕਰਦੇ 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 ਬਹੁਤ ਜ਼ਿਆਦਾ ਸੁਧਾਰ ਕਰ ਲਏ ਸੀ ਆਰ ਡੀ ਟੈਕਨੋਲੋਜੀ।
ਉਹਨਾਂ ਦੇ ਤਾਂ ਆਪਾਂ ਗੱਲ ਕਰੀਏ, ਜਿਹੜੇ ਛੋਟੇ ਹਾਥੀ ਉਹ ਵੀ ਸੀ ਆਰ ਡੀ ਹੀ ਆਉਂਦੇ ਆ।
ਹਾਂਜੀ,
ਟੈਕਨੋਲੋਜੀ ਬਹੁਤ ਆ mahindra ਕੋਲੇ ਤਾਂ।
ਇਸ ਕਰਕੇ ਨਾ ਇਹ ਜਿਹੜਾ ਇੱਕ ਤੁਹਾਨੂੰ ਹੋਰ ਦੱਸਦੇ ਆ, ਜਿਹੜਾ ਸੀ ਆਰ ਡੀ ਟੈਕਨੋਲੋਜੀ ਹੈ ਨਾ, ਜ਼ਿਆਦਾ ਚਾਰ ਸਿਲੰਡਰ ਤੇ ਵੱਧ ਪਾਸ ਹੋਈ ਹੈ।
ਹਾਂਜੀ, ਠੀਕ, ਚਾਰ ਸਿਲੰਡਰ ਤੇ।
ਚਾਰ ਸਿਲੰਡਰ ਚਾਰ ਸਿਲੰਡਰ ਜਿਹੜੇ ਸੀ ਆਰ ਡੀ tractor ਨੇ, ਇਹਨਾਂ ਦੀ ਡੀਜ਼ਲ ਖਪਤ ਘਟੀ ਹੈ ਪਹਿਲਾਂ ਵਾਲਿਆਂ ਨਾਲੋਂ।
ਠੀਕ ਆ,
ਜਿਹੜੇ ਤਿੰਨ ਸਿਲੰਡਰ 'ਚ ਨੇ, ਕਿਸੇ ਵੀ ਕੰਪਨੀ ਦਾ ਆਪਾਂ ਨਾਮ ਨਹੀਂ ਕਹਿੰਦੇ, ਪਰ ਉਹਨਾਂ ਦੇ ਮੁਕਾਬਲੇ ਜਿਵੇਂ ਹੈ ਬਰਾਬਰ ਦੀ ਪਾਵਰ ਹੋਵੇ ਤਾਂ ਆਪਣਾ tractor ਸਾਵੇਂ ਕੰਮ ਦੇ ਵਿੱਚ ਡੀਜ਼ਲ ਘਟਾ ਰਿਹਾ।
ਠੀਕ ਆ।
ਹਾਂਜੀ
ਚਲੋ, ਬਹੁਤ ਵਧੀਆ ਲੱਗਿਆ ਗੱਲ ਕਰਕੇ। ਇੱਕ ਵਾਰੀ ਆਪਾਂ ਬਾਈ ਦਾ ਨੰਬਰ ਵੀ ਬੋਲ ਦਿੰਨੇ ਹੈਗੇ। ਬਾਈ ਦਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਅਠਵੰਜਾ ਛਿਆਨਵੇਂ ਛੇ ਸੌ ਬਾਰਾਂ, ਆਪਾਂ ਸਕਰੀਨ ਤੇ ਵੀ ਲਾਵਾਂਗੇ। ਤੇ ਬਾਈ ਇੱਕ ਅਮਨ ਦਾ ਵੀ ਨੰਬਰ ਬੋਲ ਦਈਏ ਆਪਾਂ।
ਹਾਂਜੀ, ਅਮਨ ਦਾ।
ਅਮਨ ਦਾ ਵੀ ਬੋਲ ਦਿੰਦੇ ਬਾਈ ਅਠਾਨਵੇਂ ਸੱਤ ਸੌ ਅਠਾਈ ਤਰਵੰਜਾ ਪੰਜ ਸੌ ਸੱਤਰ। ਇਹ ਦੋਨੇ ਆਪਾਂ ਸਕਰੀਨ ਤੇ ਲਾ ਦਿੰਦੇ ਹਾਂ। ਐਚ ਐਸ tractor ਮਾਨਸਾ ਇਹ ਡਿਸਟ੍ਰਿਕਟ ਦੇ ਵਿੱਚ ਏਜੰਸੀ ਹੈਗੀ ਬਾਈ। ਮਾਨਸਾ ਜ਼ਿਲ੍ਹੇ ਵਾਲੀ ਗੱਲ ਕਰਨ ਇਕੱਲੇ,
ਹਾਂ, ਮਾਨਸਾ ਜੀ।
ਮਾਨਸਾ ਡਿਸਟ੍ਰਿਕਟ ਵਾਲੀ ਗੱਲ ਕਰਨ, ਕਿਉਂਕਿ ਬਾਈਆਂ ਦੀ ਡੀਲ ਬਹੁਤ ਵਧੀਆ ਹੁੰਦੀ ਹੈ। ਬਾਕੀ ਮੁੜਦੇ ਤਾਂ ਤੁਸੀਂ ਹੈ ਨਹੀਂ, ਡੀਲ ਤੁਹਾਨੂੰ ਵਧੀਆ ਲੱਗੂਗੀ, ਬਾਕੀ ਸਰਵਿਸ ਵੀ ਵਧੀਆ ਹੈਗੀ, ਕਿਉਂਕਿ ਮੈਨੂੰ ਲੱਗਦਾ ਯਾਰ ਬਹੁਤ ਅਰਜਨ ਵਿਕ ਰਹੇ ਨੇ।
ਬਾਕੀ ਬਾਕੀ ਵੀਰ ਜੀ, ਇਕੱਲਾ ਨਾ ਮੈਨੂੰ ਸ਼ੌਂਕ ਇਹ ਚੀਜ਼ ਦਾ ਨਹੀਂ ਹੈਗਾ ਵੀ ਆਪਾਂ tractor ਵੇਚਣੇ ਨੇ, ਪਰ ਮੈਂ ਕਹਿੰਦਾ ਕਸਟਮਰ ਵੀ ਆਪਾਂ ਨੂੰ ਖੁਸ਼ ਚਾਹੀਦਾ ਵੀ ਉਸ ਨੂੰ ਜੇ ਉਹਨੇ ਛੋਟੀ ਪਾਵਰ ਦੇ ਵਿੱਚ ਵੀ tractor ਕਈਆਂ ਨੇ ਲੈ ਲਿਆ ਤਾਂ ਅਸੀਂ ਉਹਨੂੰ ਉਸੇ tractor ਨੂੰ ਵੱਡੀ ਪਾਵਰ ਦੇ ਵਿੱਚ ਕਨਵਰਟ ਕਰਕੇ ਦਿੱਤੇ ਨੇ, ਜਿਵੇਂ ਟਰਬੋ ਚਾਰਜ ਲਾ ਕੇ ਜਾਂ ਥੋੜ੍ਹੀ ਬਹੁਤੀ ਪੰਪ ਦੀ ਮੋਡੀਫਿਕੇਸ਼ਨ ਹੋਰ ਲਾ।
ਠੀਕ ਆ। ਹਾਂ, ਠੀਕ ਆ। ਹਾਂ ਹਾਂ, ਠੀਕ ਆ।
ਬਾਕੀ ਜੇ ਤੁਸੀਂ ਗੱਲ ਕਰੋ ਸਪੇਅਰ ਪਾਰਟਸ ਵਗੈਰੇ ਦੀ, ਕਿਉਂ ਇਕੱਲੇ tractor ਵੇਚਣ ਨਾਲ ਕੰਮ ਨਹੀਂ ਚੱਲਦਾ ਜੀ।
ਹਾਂ, ਨਹੀਂ ਚੱਲਦਾ ਬਈ।
ਕਸਟਮਰ ਨੂੰ ਚਾਹੀਦੀ ਹੈ ਸਰਵਿਸ।
ਹਾਂ
ਸਰਵਿਸ ਤਾਂ ਮਿਲੂਗੀ ਜੇ ਆਪਣੇ ਕੋਲ ਸਪੇਅਰ ਪਾਰਟਸ ਅਵੇਲੇਬਲ ਹੋਣ ਜਾਂ ਮੁੰਡਿਆਂ ਦੀ ਟ੍ਰੇਨਿੰਗ ਹੋਊਗੀ।
ਹਾਂ, ਸਪੇਅਰ ਪਾਰਟ। ਹਾਂ,
ਅਸੀਂ ਬਕਾਇਦਾ ਸਾਡੇ ਕੋਲ ਤਿੰਨ ਵਧੀਆ ਤਿੰਨ ਤੋਂ ਚਾਰ ਫੋਰਮੈਨ ਨੇ ਜੀ, ਜਿਨ੍ਹਾਂ ਦੀ ਅਸੀਂ ਕੰਪਨੀ ਦੇ ਵਿੱਚੋਂ ਟ੍ਰੇਨਿੰਗ ਕਰਵਾਈ ਹੋਈ।
ਠੀਕ ਆ।
ਹਾਂਜੀ,
ਬਾਕੀ ਸਪੇਅਰ ਪਾਰਟ ਪਈ ਬਹੁਤ ਆ ਯਾਰ, ਸਮਾਨ ਜੇ ਕੁਛ ਮਰਜ਼ੀ ਲੈ ਜਾਓ ਆ ਕੇ, ਜੇ ਕੋਈ ਸਮਾਨ ਵੀ ਦੀਆਂ ਕਿੱਟਾਂ ਹੋ ਗਈਆਂ, ਬਾਈ ਉਹ ਵੀ ਪ੍ਰੋਵਾਈਡ ਕਰ ਦੇਣਗੇ ਤੁਹਾਨੂੰ। ਤੇ ਬਾਕੀ ਤੁਸੀਂ ਫੋਨ ਤੇ ਗੱਲ ਕਰ ਲਿਓ, ਜੋ ਵੀ ਤੁਸੀਂ ਡੀਲ ਕਰਨੀ ਹੋਈ ਆ ਕੇ ਬਹਿ ਕੇ ਗੱਲ ਕਰਿਓ। ਤੇ ਧੰਨਵਾਦ ਸਰ।
ਬਾਕੀ ਬਾਕੀ ਛੋਟੀ ਜਿਹੀ ਜਾਣਕਾਰੀ ਹੋਰ ਦਿੰਦੇ ਹਾਂ।
ਬਾਕੀ ਹਾਂਜੀ,
ਇਹਦੇ ਵਿੱਚ ਨਾ ਥੋੜਾ ਬਹੁਤਾ ਕਸਟਮਰਾਂ ਨੂੰ ਇੱਕ ਹੈਗਾ ਸੀ ਵੀ ਸੀ ਆਰ ਡੀ ਦੇ ਵਿੱਚ
ਠੀਕ ਹੈ ਜੀ। ਹਾਂਜੀ,
ਥੋੜਾ ਬਹੁਤਾ ਜਿਵੇਂ ਕਹਿੰਦੇ ਆਪਾਂ ਵੀ ਪਾਣੀ ਵਗੈਰਾ ਲੱਗ ਜਾਂਦਾ ਤਾਂ ਵੀ ਸਟਾਰਟ ਹੋਣ ਦੀ ਪ੍ਰੋਬਲਮ ਆ ਸਕਦੀ ਹੈ।
ਹਾਂ, ਠੀਕ ਹੈ।
ਇਹਨਾਂ ਨੇ ਕੰਪਨੀ ਨੇ ਕੀ ਕਰਿਆ ਨਾ, ਥੋੜਾ ਜਿਹਾ ਅੱਗੇ ਆ ਜਾਓ ਜੀ। ਇਹਦੇ ਵਿੱਚ ਨਾ ਜਿਵੇਂ ਆਹ ਨੇਗੀਆਂ ਫਿਊਜ਼ ਡੱਬੀਆਂ ਦੇ ਵਿੱਚ ਜੰਗ ਵਗੈਰਾ ਇਹ ਲੱਗ ਜਾਂਦੀ, ਆਪਣੇ ਦੂਜੇ ਇਨਲਾਈਨ ਟਰੈਕਟਰਾਂ 'ਚ ਵੀ ਲੱਗ ਜਾਂਦੀ ਹੈ।
ਹਾਂ ਹਾਂ, ਲੱਗ ਜਾਂਦੀ ਹੈ। ਹਾਂ ਹਾਂ,
ਇਹਨਾਂ ਨੇ ਕੀ ਕਰਿਆ ਪ੍ਰੋਪਰ, ਨਾ ਤਾਂ ਇਹਨੂੰ ਹਵਾ ਲੱਗਣੀ ਹੈ, ਨਾ ਇਹਨੂੰ ਪਾਣੀ ਦਾ ਛਿੱਟਾ ਲੱਗਣਾ, ਨਾ ਇਹਨੂੰ ਮਿੱਟੀ ਲੱਗਣੀ ਹੈ।
ਠੀਕ ਹੈ।
ਇਸੇ ਨਾਲ ਹੀ ਇਹ ਚੀਜ਼ਾਂ ਖਰਾਬ ਹੁੰਦੀਆਂ ਨੇ। ਕੰਪਨੀ ਨੇ ਕੀ ਕਰਿਆ ਨਾ ਬਕਾਇਦਾ ਦੇਖੋ ਜੀ, ਇਹਦੇ ਵਿੱਚ ਨਾ ਆਹ ਆ ਗਿਆ ਜੀ ਫਿਊਜ਼ ਦਾ ਉਤਲਾ ਕਵਰ ਆ ਗਿਆ, ਇਹਦੇ ਵਿੱਚ ਆਹ ਸੀਲ ਲੱਗੀ ਹੋਈ ਹੈ, ਇਹ ਸੀਲ ਹੋ ਜਾਂਦਾ, ਚਾਰ ਸਪੀਡ ਦੇ ਵਿੱਚ ਕਵਰ ਹੋ ਜਾਂਦਾ।
ਹਾਂਜੀ। ਅੱਛਾ,
ਇਹ ਡੱਬੀਆਂ ਨੂੰ ਕੋਈ ਪਾਣੀ ਨਹੀਂ ਜਾਂਦਾ ਫਿਊਜ਼ਾਂ ਨੂੰ।
ਠੀਕ ਆ,
ਇਹ ਜੇ ਮਤਲਬ ਇਹਨਾਂ ਦੇ ਵਿੱਚ ਵੀ ਸੀਲਾਂ ਲੱਗੀਆਂ ਹੋਈਆਂ।
ਠੀਕ ਆ। ਨਿੱਕੀ ਨਿੱਕੀ ਚੀਜ਼ ਦਾ ਧਿਆਨ ਦਿੱਤਾ ਗਿਆ ਯਾਰ।
ਪਹਿਲਾਂ ਥੋੜਾ ਬਹੁਤਾ ਕੰਪਲੇਂਟ ਹੈਗੀ ਸੀ, ਹੁਣ ਇਹ ਜਾਣੀ ਕਿ ਛੇ ਮਹੀਨੇ ਪੰਜ ਚਾਰ ਮਹੀਨਿਆਂ ਤੋਂ ਇਹ ਚੀਜ਼ ਆ ਰਹੀ ਹੈ, ਜਾਣੀ ਕਿ ਸਾਨੂੰ ਜਿਹੜੀ ਇਹ ਫਿਊਜ਼ ਹਿੱਲਣ ਦੀ ਜਾਂ ਕੋਈ ਹੋਰ ਕੰਪਲੇਂਟ, ਇਹ ਵੀ ਜ਼ੀਰੋ ਹੋ ਗਈ।
ਠੀਕ ਆ, ਠੀਕ ਆ। ਹਾਂ,
ਅਸੀਂ ਕਹਿੰਦੇ ਹਾਂ ਕਸਟਮਰ ਕਿਵੇਂ ਮਰਜ਼ੀ ਪਾਣੀ ਮਾਰ ਕੇ ਧੋ ਕੇ ਜਿਵੇਂ ਮਰਜ਼ੀ ਚਲਾਓ ਇਹਨੂੰ, ਕੋਈ ਇੱਕ ਪਰਸੈਂਟ ਵੀ ਕੋਈ ਦਿੱਕਤ ਨਹੀਂ।
ਅੱਛਾ ਜਮਾ। ਹਾਂ, ਕਿਉਂਕਿ ਇਹ ਦਿੱਕਤ ਤਾਂ ਆਉਂਦੀ ਸੀ ਕਿਉਂਕਿ ਇਹ ਸਾਰਾ ਬਿਜਲੀ ਤੇ ਹੁੰਦਾ ਹੈਗਾ ਸੀ ਆਰ ਡੀ I ਤਾਂ।
ਕਿਉਂਕਿ ਜਿਹੜੇ ਮੇਨ ਅਸਲ ਕਾਰਨ ਕੀ ਹੁੰਦਾ ਜੀ, ਜਦੋਂ ਸੌਕਟਾਂ ਦੇ ਵਿੱਚ ਤੇ ਪਾਣੀ ਚਲਾ ਗਿਆ ਨਾ, ਸੌਕਟਾਂ ਦੇ ਵਿੱਚ ਪਾਣੀ ਚਲਾ ਗਿਆ, ਉਦੋਂ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਆਪਣਾ tractor ਸਟਾਰਟ ਨਹੀਂ ਹੋ ਰਿਹਾ ਜਾਂ ਕੋਈ ਫਿਊਜ਼ ਹਿੱਲ ਗਿਆ ਜਾਂ ਕੋਈ ਥਿੰਬਲ ਹਿੱਲ ਗਈ।
ਹਾਂਜੀ ਹਾਂਜੀ, ਠੀਕ ਆ। ਹਾਂ,
ਇਹਨਾਂ ਨੇ ਕੀ ਕਰਿਆ, ਸੌਕਟਾਂ ਦੇ ਵਿੱਚ ਪਾਣੀ ਜਾਣੋਂ ਹਟਾਤਾ। ਆਹ ਦੇਖੋ ਜੀ, ਆਹ ਲੋਕ ਮਜਿਕਰੀ ਪ੍ਰੋਪਰ, ਆਹ ਦੇਖੋ ਤੁਸੀਂ, ਆਹ ਦੇਖੋ ਸੀਲ ਬੰਦ ਬਿਲਕੁਲ ਹੀ ਲੱਗ ਗਿਆ,
ਠੀਕ ਆ। ਮਾੜੀ ਮੋਟੀ ਪ੍ਰੋਬਲਮ ਸੀ, ਉਹ ਵੀ ਕੱਢਤੀ ਇਹਨਾਂ ਨੇ।
ਮਾੜੀ ਮੋਟੀ ਕੱਢਤੀ। ਇਹ ਤੋਂ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ।
ਠੀਕ ਆ,
ਛੇ ਮਹੀਨਿਆਂ ਤੋਂ ਲੈ ਕੇ ਤਾਂ ਸਾਨੂੰ ਇਹਦੀ ਜਮੇ ਜ਼ੀਰੋ ਕੰਪਲੀਟ ਹੀ ਹੋ ਗਈ। ਜਿਹੜੇ ਬੰਦੇ ਕੋਲ ਉਹ tractor ਵਗ ਗਿਆ ਉਹ ਬਿਲਕੁਲ ਹੀ ਖੁਸ਼ ਰਹੂਗਾ ਵੀ ਬੜਾ ਮਜ਼ਾ ਹੀ ਆ ਗਿਆ।
ਠੀਕ ਆ। ਹਾਂ, ਠੀਕ ਆ।
ਹਾਂ,
ਸੰਤੁਸ਼ਟ ਨੇ ਮੰਨ ਕੇ ਚਲੋ ਸਾਰੇ ਹੁਣ ਸੀ I D I ਤੋਂ, ਕਿਉਂਕਿ ਨਵੇਂ ਲੋਕਾਂ ਨੂੰ ਡਰ ਸੀਗਾ, ਉਹ ਡਰ ਹੁਣ ਖੁੱਲ ਗਿਆ ਕਿ ਠੀਕ ਆ ਯਾਰ, ਸੈੱਟ ਆ ਕੰਮ ਸਾਰਾ ਹੁਣ।
ਬਹੁਤ ਜ਼ਿਆਦਾ। ਹਾਂਜੀ।
ਤੇ ਚਲੋ ਧੰਨਵਾਦ, ਬਾਕੀ ਤੁਸੀਂ ਫੋਨ ਤੇ ਗੱਲ ਜ਼ਰੂਰ ਕਰਿਓ, ਨੰਬਰ ਤੁਹਾਨੂੰ ਸਕਰੀਨ ਤੇ ਸ਼ੁਰੂ ਤੋਂ ਆਪਾਂ ਲਾਈ ਦਿੱਤੇ। ਤੇ ਮਿਲਦੇ ਆਪਾਂ ਹੋਰ ਵੀਡੀਓ ਦੇ ਵਿੱਚ, ਬਾਈ ਹੋਰਾਂ ਕੋਲੇ ਆਪਾਂ ਆਉਂਦੀ ਰਹਾਂਗੇ।